ਮੈਂ ਸਿੱਖ ਆਮ ਨੇ ਇੱਕ ਅਪੀਲ ਕਰਨੀ ਚਾਹੁੰਗਾ ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਂਦੇ ਆ ਭਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਤਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣਾ ਮੁਰਸ਼ਕ ਆ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਲੋਕ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜਿਹਦੇ ਜਿਨੂੰ ਵੋਟਾਂ ਪਾਉਣ ਜਿਹਦੇ ਨਾਲ ਚੱਲਣ ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਐ ਇਸ ਕੌਮ ਨੇ ਯੂਥ ਨੇ ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਆ ਤੇ ਮਹਾਰਾਜ ਤੋਂ ਅਸ਼ੀਰਵਾਦ ਲੈਣ ਆਏ ਆ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ ਮੈਨੂੰ ਲੱਗਿਆ ਕਿ ਭਾਈ ਅਮਰਤਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ ਤੇ ਕਿਉਂਕਿ ਕਾਰਨ ਇਹ ਬਣ ਗਿਆ ਸਾਡਾ ਨਾਲ ਆਉਣ ਦਾ ਕਿ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਘਾਟ ਹੋਇਆ ਅੱਗੇ ਤਾਂ ਹੋਇਆ ਹੀ ਹੋਇਆ ਸੀਗਾ ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ ਉਹ ਸਿੱਖ ਜਵਾਨੀ ਦੇ ਮਗਰ ਐ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣਾ ਹੀ ਲਾਉਣਾ ਸਾਨੂੰ ਉਹਨਾਂ ਜਿਹੜਰ ਮਤਸਹੂਸ ਹੁੰਦਾ ਰਹੂਗਾ ਸਰਕਾਰ ਵੱਲੋਂ ਕੀਤੇ ਜ਼ੁਲਮ ਦਾ ਅਹਿਸਾਸ ਹੁੰਦਾ ਰਹੂਗਾ ਜਿੰਨਾ ਚਿਰ ਯਾਦਾ ਇਸ ਦੇਸ਼ ਦਾ ਜਿਹੜੀ ਸਰਕਾਰ ਆ ਉਹ ਉਹ ਇਸ ਗਲਤੀ ਨੂੰ ਪਾਰਲੀਮੈਂਟ ਦੇ ਵਿੱਚ ਬਹੁਮਤ ਦੇ ਨਾਲ ਪ੍ਰਵਾਨ ਕਰੇ ਜਾ ਫਿਰ ਖਾਲਸਾ ਪੰਥ ਜਿਹੜਾ ਵਾ ਉਹਦਾ ਰਾਜ ਭਾਗ ਸਰਤਾਤ ਹੋਵੇ ਉਹ ਫਿਰ ਆਪਣੇ ਦੁਸ਼ਮਣ ਦੇ ਨਾਲ ਜੋ ਸਾਡੇ ਫਿਰ ਦੇ ਉੱਤੇ ਭਾਜੀ ਚੜ੍ਹੀ ਹੈ ਕੁਰਬਾਨੀ ਕਰਨ ਵਾਲੇ ਲੋਕਾਂ ਦੇ ਉੱਤੇ ਉਹਦੇ ਨਾਲ ਫਿਰ ਖਾਲਸਾ ਹੀ ਰਵੈਤਾਂ ਦੇ ਮੁਤਾਬਕ ਆਪਣਾ ਹਸਾਬਕਤਾਬ ਕਰੇ ਚਾਹੋਗੇ ਸਿੱਖ ਕੌਮ ਦੇ ਨੂੰ ਕੀ اپیل ਕਰਨਾ ਚਾਹੋਗੇ ਲੋਕਾਂ ਨੂੰ ਕੀ اپیل ਕਰਨਾ ਚਾਹੋਗੇ ਨੌਜਵਾਨਾਂ ਨੂੰ ਕੀ اپیل ਕਰਨਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤਾਂ ਮਹਾਰਾਜ ਦਾ ਸ਼ੁਕਰੀਆ ਅਕਸ਼ੁਰਨਾ ਕਰਦਾ ਆ ਆ ਤਖਤ ਸਾਹਿਬ ਤੇ ਮੈਂ ਸਿੱਖ ਕੌਮ ਨੂੰ ਇੱਕ اپیل ਕਰਨੀ ਚਾਹਾਂਗਾ ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਂਦੇ ਆ ਭਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣਾ ਮੁਰਸ਼ਕਾ ਇਹ ਜਿੱਦਾਂ ਤੁਹਾਨੂੰ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ ਭਾਈ ਅਮਰਿਤਪਾਲ ਹੋਰਾਂ ਨੇ ਕੀਤੀ ਹੈ ਤੁਹਾਨੂੰ ਲੱਗਦਾ ਕਿ ਪੰਜਾਬ ਫਿਰ ਤੋਂ ਰਿਵਾਈਵ ਹੋ ਰਿਹਾ ਹੈ ਫਿਰ ਕਿਤਨੇ ਕਿਤਨੇ ਸਾਡੇ ਨੌਜਵਾਨ ਜਿਹੜੇ ਨੇ ਉਹ ਖਾਲਸਾ ਰਾਜ ਵੱਲ ਵਾਪਸੀ ਕਰ ਰਹੇ ਹਨ ਅਸਲ ਗੱਲ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਨੂੰ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜਿਦੇ ਜੀਨੋ ਵੋਟਾਂ ਪਾਉਣ ਜਿਦੇ ਨਾਲ ਚੱਲਣ ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਹੈ ਇਸ ਕੌਮ ਨੇ ਯੂਥ ਨੇ ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਆਂ ਤੇ ਮਹਾਰਾਜ ਤੋਂ ਅਸ਼ੀਰਵਾਦ ਲੈਣ ਆਏ ਆਂ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ ਹਾਂ ਜਿਸ ਤਰੀਕੇ ਨਾਲ ਹਰ ਵਾਰ ਪਾਰਲੀਮੈਂਟ ਵਿੱਚ ਜਾ ਕੇ ਕਿਹੜੇ ਮੁੱਦੇ ਪੇਸ਼ ਕਰੋਗੇ ਮੈਂ ਉਸੇ ਤੇ ਪਹਿਲ ਤਾਂ ਮੈਂ ਦਊਂਗਾ ਜੀ ਭਈ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਉਸ ਤੇ ਕਾਨੂੰਨ ਬਣਨਾ ਚਾਹੀਦਾ ਹੈ ਜੀ ਭਈ 302 ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ ਜੀ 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 ਨਸ਼ੇ ਨਾਲ ਜਿਹੜੇ ਨਸ਼ੇ ਨਾਲ ਕਾਫੀ ਨੌਜਵਾਨ ਮਰ ਰਹੇ ਹਨ ਹਾਲੇ ਵੀ ਨਸ਼ੇ ਜਿਹੜੇ ਬੰਦੀ ਨਸ਼ਿਆਂ ਦਾ ਵੀ ਬੰਦੀ ਸਿੰਘ ਜਿਹੜੇ 20 20 30 30 ਸਾਲ ਹੋ ਗਏ ਉੱਪਰ 30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਹੀ ਐ ਸਜ਼ਾਵਾ ਵੀ ਉੱਪਰ ਹੋ ਗਿਆ ਡਬਲ ਸਜ਼ਾਵਾ ਕੱਟ ਲੀਆਂ ਉਹਨਾਂ ਨੂੰ ਤਾਂ ਮਤਲਬ ਰਿਹਾਈ ਤਾਂ ਬਣਦੀ ਐ ਨਾ ਕਰਨੀ ਐ ਤਾਂ ਤੱਕਾ ਐ ਕਾਲ ਸਾਹਿਬ ਜੀ ਆ लास्ट लास्ट ਸਵਾਲ ਇਹ ਹੈ ਮੇਰੇ ਸਾਰੇ ਸਹਿਯੋਗੀ ਇਥੇ ਖੜੇ ਨੇ ਸਾਰੀ ਸਿੱਖ ਕੌਮੀ ਇਥੇ ਖੜੀ ਹੈ लास्ट ਸਵਾਲ ਇਹ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋ ਤਣ ਚੱਲ ਰਹੀ ਹੈ ਕਦੀ ਮੋਦੀ ਸਾਹਿਬ ਕਹਿੰਦੇ ਸਾਡੀ ਐਨਡੀਏ ਕਦੀ ਇੰਡੀਆ ਆਲਾਈንስ 18 ਅਦਰ ਹੋ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਆਲਾਈንስ ਵਾਲਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣੋਣੀ ਹੈ ਤੁਸੀਂ ਕਿਹਨੂੰ ਸਮਰਥਨ ਦਿਓਗੇ ਇਸ ਦੀ سپورਟ ਦਿਓਗੇ ਕਿਉਂਕਿ ਕਾਂਗਰਸ ਤੇ ਹਮਲਾ ਕੀਤਾ ਸੀਗਾ ਸ਼੍ਰੀ ਗੁਰੂ ਸਾਹਿਬ ਜੀ ਬਈ ਮੇਰੇ ਕੋਲੇ ਸਾਰਾ ਕੁਝ ਹੀ ਆ ਲਿਆ ਹੈ ਮੈਂ ਆਪਣੇ ਜਿਹੜੇ ਲੋਕਾਂ ਨੇ ਮੈਨੂੰ ਫਰੀਦਕੋਟ ਦੀ ਸੰਗਤ ਨੇ ਜਿਤਾਇਆ ਹੈ ਮੈਂ ਸੰਗਤ ਦੀ ਸਲਾਹ ਲਵਾਂਗਾ ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਬਹੁਤ ਕੁਸ਼ ਦੇ ਰਹੇ ਆ ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ ਬਹੁਤ ਆਫਰ ਆਈਆਂ ਮੈਂ ਜਿਹੜੇ ਆਪਣੇ ਫਰੀਦਕੋਟ ਦੀ ਸੰਗਤ ਮੈਨੂੰ ਜੋ ਕਹੂਗੀ ਕਰਨ ਜੋ ਕਹੂਗੀ ਵੀ ਇਹ ਆਪਾਂ ਐਵੇਂ ਤੁਰਨਾ ਆ ਅਸੀਂ ਆਉਮੇ ਕਿਉਂਕਿ ਬੀਬੀ ਖਲੜਾ ਜੀ ਕਹਿ ਚੁੱਕੇ ਨੇ ਕਿ ਬੀਬੀ ਖਲੜਾ ਜੀ ਹੁਣੇ ਆਏ ਸੀਗੇ ਉਹ ਬੀਬੀ ਖਲੜਾ ਜੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ ਅਸੀਂ ਉਹਨਾਂ ਦੇ ਨਾਲ ਕਦੀ ਵੀ ਸਮਝੌਤਾ ਨਹੀਂ ਕਰਾਂਗੇ ਨਹੀਂ ਨਹੀਂ ਕਰ ਸਕਦੇ ਤਾਂ ਹੈ ਹੀ ਹੈ ਜੀ ਹੂੰ ਸਾਡੇ ਫਾਦਰ ਸਾਹਿਬ ਨੇ ਉਸੇ ਦਾ ਹੀ ਤਾਂ ਬਦਲਾ ਲੱਗਦਾ ਹੈ ਹੁਣ ਇੱਕ ਗੱਲ ਦੇਖੋ ਨਾ ਜਿਹੜਾ ਜਿਨ੍ਹਾਂ ਅਕਾਲ ਤਖਤ ਸਾਹਿਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ ਉਹਦੀ ਨੌਕਰੀ ਆਪਣੇ ਮਤਲਬ ਬੱਚੇ ਵੀ ਗਰਮਾਨ ਕਰਦੇ ਤੇ ਅਸੀਂ ਉਹਨਾਂ ਦਾ ਸਮਰਥਨ ਕਿਵੇਂ ਕਰ ਸਕਦੇ ਆ ਭਾਵੇਂ ਕਿ ਵੱਡੀ ਵੱਡੀ ਜਿੱਤ ਹੋਈ ਤੁਹਾਡੀ ਵੱਡੀ ਜਿੱਤ ਹੋਈ ਆ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਵੱਲੋਂ ਕਲਾਕਾਰ ਉਤਾਰੇਗੇ ਸੀ ਮਦਦ ਵਿੱਚ ਲੱਗਦਾ ਕਿ ਪੰਜਾਬ ਨੂੰ ਪਤਾ ਹੈ ਕਿ ਕਲਾਕਾਰ ਸਾਡੇ ਕੰਮ ਨਹੀਂ ਆ ਸਕਦੇ ਜਿਹੜੇ ਜ਼ਮੀਨਾਂ ਜੁੜੀਆਂ ਜੀ ਦੇਖੋ ਪਹਿਲਾਂ ਵੀ ਲੋਕਾਂ ਨੇ ਕਾਮਯਾਬ ਕਰਕੇ ਦੇਖ ਲੇ ਕਲਾਕਾਰ ਇਹਨਾਂ ਨੂੰ ਕੁਝ ਨਹੀਂ ਮਿਲਿਆ ਇਹਨਾਂ ਕੋਲੇ ਮੋਨੋਪੋਲੀ ਕੁਝ ਨਹੀਂ ਹੈ ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਕਿਵੇਂ ਚੱਲਦਾ ਹੈ 600 ਯੂਨਿਟ ਗਰੀਬ ਨੂੰ ਤਾਂ ਫ੍ਰੀ ਦੇਣੀ ਦੇਣੀ ਹੈ ਜਿਹੜੇ ਬੰਦੇ ਇੱਕ ਮਹੀਨੇ ਦਾ 10-10 ਲੱਖ ਰੁਪਈਆ ਕਮਾਉਂਦੇ ਉਹਨੂੰ ਵੀ 600 ਰੁਪਏ 600 ਯੂਨਿਟ ਫ੍ਰੀ ਦੇਈ ਜਾਂਦੇ ਆ ਕੋਈ ਸਿਸਟਮ ਹੀ ਨਹੀਂ ਹੈ ਕਹਿੰਦਾ ਕਿ ਭਾਈ ਜਿੰਨੇ ਕਿ ਤੁਸੀਂ ਕਹਿ ਰਹੇ ਜਿੰਨੇ ਹਮਲਾ ਕਰਦੇ ਸੀ ਉਹਨਾਂ ਨੇ ਜਾਓ ਅਸੀਂ ਆਪਣੇ ਸੇਵਾ ਕਰਨਾ ਆਸਿਆ ਆਹਰੇ ਮਾਣ ਸਿੰਘਾਂ ਉਹ ਲੈ ਸਕਦੇ ਘਟਵਾ ਨਾ ਨਾ ਕੋਈ ਗੱਲ ਇਹ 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 ਨਹੀਂ ਹੈ ਇੱਕ ਸੁਪਨਾ ਨਹੀਂ ਸੀ ਕਰਨ ਵੀ ਮੈਂ ਪਾਰਲੀਮੈਂਟ ਪੜਨਾ ਇੱਕ ਸੁਪਨਾ ਸੀਗਾ ਵੀ ਕੋਈ ਸੇ ਪੰਜਾਬ ਦੇ ਵਿੱਚ ਖਾਲਸਾ ਪੰਥ ਨੂੰ ਦੇਣ ਵਾਲਾ ਅੱਗੇ ਆਵੇ ਤੇ ਮੈਨੂੰ ਲੱਗਿਆ ਕਿ ਭਾਈ ਅਮਰਤਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ ਤੇ ਕਿਉਂਕਿ ਕਾਰਨ ਇਹ ਬਣ ਗਿਆ ਸਾਡਾ ਨਾਲ ਆਉਣ ਦਾ ਕਿ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਘਾਟ ਹੋਇਆ ਅੱਗੇ ਤਾਂ ਹੋਇਆ ਹੀ ਹੋਇਆ ਸੀਗਾ ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ ਉਹ ਸਿੱਖ ਜਵਾਨੀ ਦੇ ਮਗਰ ਐ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣਾ ਹੀ ਲਾਉਣਾ ਤੇ ਇਹਨਾਂ ਨੇ ਜਦੋਂ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਛੁੱਟਿਆ ਤੇ ਮੈਂ ਉਦੋਂ ਉਹਨਾਂ ਦਿਨਾਂ ਚੋਂ ਹੀ ਬਾਹਰ ਆਈ ਸੀ ਅਮਰੀਕਾ ਤੋਂ ਤੇ ਮੈਨੂੰ ਲੱਗਿਆ ਵੀ ਮੈਨੂੰ ਉੱਥੇ ਮੋਰਚੇ 'ਚ ਜਾਣਾ ਚਾਹੀਦਾ ਮੈਂ ਮੋਰਚੇ 'ਚ ਗਈ ਵਾਤਾਵਰਣ ਦੇਖਿਆ ਉੱਥੇ ਇਹਨਾਂ ਨੇ ਇੰਨੀ ਬੁਰਸ਼ਾ ਕਰਦੀ ਕੀਤੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ 57 ਲਾ ਕੇ ਜੇਲ੍ਹ ਵਿੱਚ ਸੁੱਟਿਆ ਇਹ ਬਹੁਤ ਵੱਡੀ ਜਾਦਤੀਆਂ ਜੋ ਸਾਡੇ ਨਾਲ ਸਿੱਖਾਂ ਨਾਲ ਲਗਾਤਾਰ ਹੋ ਰਹੀਆਂ ਤੇ ਅਸੀਂ ਤਾਂ ਮਨੁੱਖੀ ਅਧਿਕਾਰਾਂ ਵਾਲੇ ਆ ਹਰ ਕੰਮ ਨੁਕੀਦਕਰ ਆਂਦੇ ਪਲੇਟਫਾਰਮ ਤੋਂ ਖੜਕੇ ਗੱਲ ਪਰ ਜੇ ਦੋ ਮੈਂਬਰ ਪਾਰਲੀਮੈਂਟ ਬਿਨੇ ਨੇ ਤਾਂ ਅਗਲਾ ਸਟੈਪ ਕੀ ਹੋਗਾ ਵੇਖੋ ਜੀ ਅਗਲਾ ਸਟੈਪ ਤਾਂ ਬਾੜਾ ਤਾਂ মিডিਏ ਵਾਲੇ ਹੀ ਦੱਸਦੇ ਹੁੰਦੇ ਆ ਵੀ ਅਗਲਾ ਸਟੈਪ ਕੀ ਹੋਊਗਾ ਤੁਹਾਨੂੰ ਇੱਕ ਵਾਰ ਇਸ ਵਾਰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦਿਆਂ ਕਿ ਤੁਹਾਨੂੰ ਇਸ ਵਾਰ ਆਈਕੋਨਿਕ ਪਰਸਨੈਲਿਟੀ ਬਣਾਇਆ ਗਿਆ ਬਾਕਾਇਦਾ ਤੌਰ ਤੇ ਕਿਹਾ ਗਿਆ ਕਿ ਬੀਬੀ ਖਾਲੜ ਜੀ ਦਾ ਸੁਪਨਾ ਜਿਹੜਾ ਹੈ ਉਹ ਹੁਣ ਕਾਮ ਪੂਰਾ ਕਰੇਗੀ ਉਹ ਠੀਕ ਹੈ ਪਰ ਮੈਂ ਤੁਹਾਨੂੰ ਦੱਸਦੀ ਆਂ ਵੀ ਸਾਡਾ ਕੰਮ ਸੀਗਾ ਇਲੈਕਸ਼ਨ ਲੜਾਉਣਾ ਤੇ ਇਲੈਕਸ਼ਨ ਅਸੀਂ ਐਨੇ ਵਧੀਆ ਤਰੀਕੇ ਨਾਲ ਲੜੀ ਐ ਇਹਦੇ ਵਿੱਚ ਤੁਸੀਂ ਮਾਨ ਵਾਲੀ ਗੱਲ ਐ ਕਿ ਇਸ ਮਾਝੇ ਦੇ ਇਲਾਕੇ ਨੇ ਅਮਰਪਾਲ ਨੂੰ ਸਾਰੇ ਪੰਜਾਬ ਚੋ ਲੀਡ ਦਿੱਤੀ ਐ ਤੇ ਤੁਸੀਂ ਇੱਕ ਗੱਲ ਹੋਰ ਐਡ ਮੈਂ ਕਰਦੀ ਆ ਕਿ ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਸਾਡੀਆਂ 50000 ਵੋਟਾਂ ਵੱਧ ਐ ਤੇ ਇਸ ਦਾ ਜਿਹੜਾ ਇਸ਼ਾਰਾ ਐ ਇਹ ਸੈਂਟਰ ਨੂੰ ਵੀ ਜਾਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਵੀ ਜਾਣਾ ਚਾਹੀਦਾ ਕਿ ਕੀ ਅਸੀਂ ਇਸੇ ਤਰ੍ਹਾਂ ਜੁਲਮ ਜਾਰੀ ਰੱਖਾਂਗੇ ਕਿ ਅਸੀਂ ਅੱਗੋਂ ਜਿਹੜਾ ਸਟ੍ਰੈਟੇਜੀ ਆ ਕੋਈ ਚੇਂਜ ਕਰਾਂਗੇ ਜੀ ਅੱਗੇ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਜਥੇਬੰਦੀ ਹੈ ਇਹ ਜਿਹੜੀ ਇੰਡੀਪੈਂਡੈਂਟ ਸੀ ਆਜ਼ਾਦ ਜਿਹੜੇ ਉਮੀਦਵਾਰ ਦੋ ਜਿੱਤੇ ਨੇ ਭਾਈ ਖਾਲਸਾ ਜੀ ਦੇ ਅਮਰਿਤਪਾਲ ਜੀ ਗੱਲ ਇੱਥੇ ਇਹ ਆ ਰਹੀ ਹੈ ਕਿ ਜੇਕਰ ਕੱਲ ਨੂੰ ਦੇਸ਼ ਦੇ ਹਿੱਤ ਵਿੱਚ ਇਹਨਾਂ ਦੀ ਲੋੜ ਪੈਂਦੀ ਹੈ ਕਿਉਂਕਿ ਐਨਡੀਏ ਸਰਕਾਰ ਹਲੇ ਬਣ ਨਹੀਂ ਰਹੀ ਉੱਤੇ ਇੰਡੀਆ ਅਲਾਈਐਂਸ ਜਿਹੜੀ ਹੈ ਉਹ ਸਰਕਾਰ ਉਹ ਖਿੱਚੋ ਤੇ ਚੱਲ ਰਿਹਾ ਹੈ ਕਿ ਅਸੀਂ ਜਿਹੜੇ 18 ਅਦਰ ਨੇ ਉਹ ਲੈ ਕੇ ਸਰਕਾਰ ਬਣਾਉਣ ਜਾ ਰਹੇ ਹਾਂ ਰਾਫਲੋਰੀ ਕਹਿੰਦੇ ਨੇ ਕਿ ਜਿਹੜੇ ਇੰਡੀਪੈਂਡੈਂਟ ਨੇ ਇਹ ਕਿੰਨਾ ਵੱਲ ਜਾਣਗੇ ਜੇਕਰ ਕੱਲ ਨੂੰ ਇਹਨਾਂ ਦੋਨਾਂ ਦੀ ਲੋੜ ਪੈਂਦੀ ਹੈ ਇਹ ਦੇਖੋ ਇਹ ਬੜਾ ਔਖਾ ਇਹ ਨਹੀਂ ਇਹ ਬੜਾ ਔਖਾ ਫੈਸਲਾ ਹੈ ਅਦਰ ਦੇਖੀ ਅਸੀਂ ਉਹਨਾਂ ਨਾਲ ਨਹੀਂ ਜਾ ਸਕਦੇ ਜਿੰਨਾ ਨੇ ਸਿੱਧੇ ਕਾਲ ਤੱਕ ਸਾਬ ਨੂੰ ਤਾਂ ਹਾਂ ਉਹਨਾਂ ਨਾਲ ਨਹੀਂ ਜਾ ਸਕਦਾ ਇਹ ਦੂਜਾ ਅਮਰਤਪਾਲ ਦਾ ਵੀ ਕੋਈ ਫੈਸਲਾ ਹੋ ਸਕਦਾ ਮੈਂ ਅਮਰਤਪਾਲ ਨੂੰ ਕਦੇ ਨਹੀਂ ਮਿਲਿਆ ਅਮਰਤਪਾਲ ਦਾ ਬਾਹਰ ਆਉਣਾ ਬਹੁਤ ਜ਼ਰੂਰੀ ਹੈ ਅਸੀਂ ਇਲੈਕਸ਼ਨ ਇਸੇ ਮੁਹਾ ਬਿਹਾਫ ਤੇ ਲੜੀਆ ਕਿ ਅਮਰਤਪਾਲ ਨੂੰ ਬਾਹਰ ਕੱਢਣਾ ਬੰਦੀ ਸਿੰਘਾਂ ਨੂੰ ਬਾਹਰ ਕੱਢਣਾ ਹੁਣ ਅਗਲੀ ਚੰਗ ਬੰਦੀ ਸਿੰਘਾਂ ਦੀ ਤੇ ਅਮਰਤਪਾਲ ਹੋਰਾਂ ਦੀ ਬਾਹਰ ਜੇਲ੍ਹਾਂ ਤੋਂ ਬਹਾਰ ਰਿਹਾਈ ਦੀ ਹੋਏਗੀ ਹਾਂਜੀ ਸਭ ਤੋਂ ਪਹਿਲਾਂ ਦਰਹਾਈ ਦੀ ਹੋਊਗੀ ਕਿਉਂਕਿ ਮੋਰਚਾ ਹੀ ਇਸ ਗੱਲ ਤੇ ਇੱਥੇ ਵੀ ਲੱਗਾ ਸੀ ਔਰ ਮੈਂ ਮੇਰਾ ਇੱਧਰ ਮਨੁੱਖੀ ਅਧਿਕਾਰਾਂ ਦਾ ਸਮਝ ਕੇ ਮੈਂ ਵੀ ਇਹ ਗਲਤ ਹੋ ਰਿਹਾ ਹੈ ਤੇ ਮੈਂ ਇਸ ਕੰਪੇਨ ਦੇ ਵਿੱਚ ਆਪਣੀ ਹਾਜ਼ਰੀ ਲਾਈ ਹੈ ਭਾਈ ਹਮਨਤਪਾਲ ਸਿੰਘ ਦੇ ਬਾਹਰ ਆਉਣਾ ਕਿੰਨਾ ਜ਼ਰੂਰੀ ਹੈ ਕਿਉਂਕਿ 100% ਕਨਸਟੀਟਿਊਸ਼ਨ ਵੀ ਬੋਲਦਾ ਨਹੀਂ ਨਹੀਂ ਉਹ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਉਹੀ ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਜਿੱਤ ਜਾਂਦਾ ਹੈ ਉਹਨੂੰ ਉਹਨਾਂ ਨੂੰ ਛੱਡਣਾ ਹੀ ਪੈਂਦਾ ਹੈ 89 ਦੇ ਵਿੱਚ ਉਹਨਾਂ ਨੂੰ ਛੱਡਿਆ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨਮਾਨ ਮੰਨੂ ਤੇ ਅਗਲੀ ਅਗਲੀ ਕਾਰਵਾਈ ਤੁਸੀਂ ਸਾਡੇ ਖਾਲੇ ਨਾ ਪਹੋ ਅਸੀਂ ਵਿਸ਼ਵਾਸ ਕਰਦੇ ਆ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਪਏ ਜਾਣਾ ਤੇ ਜਾਵਾਂਗੇ ਕੀ ਜਾਣਾ ਕੀ ਪਊਗਾ ਜਾਣਾ ਜਾਣਾ ਪਿਆ ਤੇ ਜਾਵਾਂਗੇ ਪਰ ਅਸੀਂ ਪੋਜ਼ਿਟਿਵ ਆ ਸਾਨੂੰ ਲੱਗਦਾ ਵੀ ਅੰਮ੍ਰਿਤਪਾਲ ਨੂੰ ਜਿਵੇਂ ਪੇਪਰ ਦਾਖਲ ਹੋਏ ਆ ਇਲੈਕਸ਼ਨ ਹੋ ਗਈ ਆ ਇਹ ਵੀ ਹੋ ਜਾਊਗਾ ਵੀ ਅੰਮ੍ਰਿਤਪਾਲ ਸੰਸਦ ਵਿੱਚ ਪਹੁੰਚੋਗੇ ਤੁਸੀਂ ਸਮਝਦੇ ਹੋ ਕਿ ਪੰਜਾਬ ਦੀ ਬਿਹਤਰੀ ਵਾਸਤੇ ਕਿੱਡਾ ਵੱਡਾ ਸਟੈਪ ਹੈ ਜਿਹੜੇ ਦੋ ਤੈਨੂੰ ਲੱਗਦਾ ਕਿ ਦੁਬਾਰਾ ਤੋਂ ਰਿਵਾਈਵ ਹੋ ਰਿਹਾ ਪੰਜਾਬ ਉਹੀ ਖਾਲਸਾ ਰਾਜ ਵੱਲ ਸਾਰੇ ਇਹਨੇ ਕਾਲੀ ਦਾ ਰਿਵਾਈਵ ਹੋ ਰਿਹਾ ਹੈ ਜਿਹੜਾ ਗਲਤ ਸਿਸਟਮ ਹੈ ਨੂੰ ਤੋੜਨਾ ਬੜਾ ਔਖਾ ਹੈ ਪਰ ਖਾਲਸਾ ਪੰਥ ਨੇ ਜੋ ਫਤਵਾ ਦਿੱਤਾ ਉਹ ਦੁਨੀਆ ਮੰਦਰ ਦੇ ਵਿੱਚ ਗਿਆ ਹੈ ਕਿ ਦੁਨੀਆ ਜਿਹੜੀ ਇਹ ਸਿੱਖ ਕੌਮ ਹੈ ਇਹ ਆਪਣੇ ਫੈਸਲੇ ਆਪ ਕਰੇ ਬਿਲਕੁਲ ਅੱਜ ਦਾ ਜਿਹੜਾ ਦਿਨ ਆ ਅੱਜ ਦਾ ਦਿਨ ਸਾਨੂੰ ਉਹਨਾਂ ਜਿਹੜ ਮਹਿਸੂਸ ਹੁੰਦਾ ਰਹੂਗਾ ਸਰਕਾਰ ਵੱਲੋਂ ਕੀਤੇ ਜ਼ੁਲਮ ਦਾ ਅਹਿਸਾਸ ਹੁੰਦਾ ਰਹੂਗਾ ਜਿੰਨਾ ਚਿਰ ਜਾਦਾ ਇਸ ਦੇਸ਼ ਦਾ ਜਿਹੜੀ ਸਰਕਾਰ ਆ ਉਹ ਉਹ ਇਸ ਗਲਤੀ ਨੂੰ ਪਾਰਲੀਮੈਂਟ ਦੇ ਵਿੱਚ ਬਹੁਮਤ ਦੇ ਨਾਲ ਪ੍ਰਵਾਨ ਕਰੇ ਜਾਂ ਫਿਰ ਖਾਲਸਾ ਪੰਥ ਜਿਹੜਾ ਵਾ ਉਹਦਾ ਰਾਜ ਭਾਗ ਸਥਾਪਿਤ ਹੋਵੇ ਅਸੀਂ ਕਰਦੇ ਉਹ ਪੀਡੀਸੀ ਦੇ ਉਹ ਫਿਰ ਆਪਣੇ ਦੁਸ਼ਮਣ ਦੇ ਨਾਲ ਜੋ ਸਾਡੇ ਫਿਰ ਦੇ ਉੱਤੇ ਭਾਜੀ ਚੜ੍ਹੀ ਹੈ ਕੁਰਬਾਨੀ ਕਰਨ ਵਾਲੇ ਲੋਕਾਂ ਦੇ ਉੱਤੇ ਉਹਦੇ ਨਾਲ ਫਿਰ ਖਾਲਸਾਈ ਰਵੈਤਾਂ ਦੇ ਮੁਤਾਬਕ ਆਪਣਾ ਹਸਾਬਿਕਤਾਬ ਕਰੇ ਮੈਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਅਰਦਾਸ ਕੀਤੀ ਹੈ ਦੂਸਰੀ ਗੱਲ ਇਹ ਹੈ ਕਿ ਸਿੱਖ ਕੌਮ ਤੇ ਖਾਲਸਾ ਪੰਥ ਕਦੇ ਵੀ ਖਤਮ ਨਹੀਂ ਹੋਇਆ ਤੇ ਨਾ ਇਹ ਹੋ ਸਕਦਾ ਤੁਸੀਂ ਵੇਖਿਆ ਹੋਣਾ ਵਾ ਕਿ ਲੋਕ ਸਭਾ ਦੀਆਂ ਚੋਣਾਂ ਆਈਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਸਿੱਖਾਂ ਦੇ ਅੰਦਰ ਰੋਸ ਹੈ ਕੱਲੂ ਕਰੇ ਇਸ ਹਫਤੇ ਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਕਿ ਇਹ तरीका ਚੋਣੀਆਂ ਨਹੀਂ ਚਾਹੀਦੀਆਂ ਚੋਣਾ ਵਾਸਤੇ ਹੁਣ ਸਿੱਖ ਜਿੱਤ ਕੇ ਵੀ ਆਪਣੀ ਖੁਸ਼ੀ ਨਹੀਂ ਮਨਾ ਸਕਦਾ ਪਰ ਮੈਂ ਇੱਕ ਗੱਲ ਸੈਂਟਰ ਦੀ ਸਰਕਾਰ ਨੂੰ ਔਰ ਜਿਹੜੀਆਂ ਸੈਂਟਰ ਦੀਆਂ ਝੋਲੀ ਚੁੱਕ ਜਥੇ ਪਾਰਟੀਆਂ ਨੇ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵਾਂ ਕੇ ਖਾਲਸੇ ਦਾ ਰਾਜ ਆਉਣਾ ਹੈ ਭਾਈ ਅਮਰਪਾਲ ਸਿੰਘ ਖਾਲਸਾ ਭਾਈ ਸਰਬਜੀਤ ਸਿੰਘ ਖਾਲਸਾ ਇਹ ਅੱਜ ਦੋ ਜਿਹੜੇ ਸਿੰਘ ਸਾਡੇ ਪਾਰਲੀਮੈਂਟ ਦੀਆਂ ਪੌੜੀਆਂ ਚੜੇ ਨੇ ਇਹਨਾਂ ਦੇ ਜਿੱਤਣ ਦੇ ਨਾਲ ਅੱਜ ਜਿਹੜੀ ਰਵਾਇਤੀ ਰਾਜਨੀਤੀ ਜਾ ਬਿਮਾਰ ਰਾਜਨੀਤੀ ਜਾਂ ਮੌਕਾਪ੍ਰਸਤ ਰਾਜਨੀਤੀ ਪੰਥਕ ਆਪਣੇ ਆ। ਜਾਂ ਮੌਕਾਪ੍ਰਸਤ ਰਾਜਨੀਤੀ ਜਿਹੜੀ ਆ ਉਹਦਾ ਖਾਤਮਾ ਹੋ ਗਿਆ। ਭੋਗ ਪੈ ਗਿਆ ਇੱਥੇ। ਬਾਦਲ ਦਲ ਦਾ ਸਾਰਿਆਂ ਦਾ ਕੁਰਬਾਨੀ ਦੇ ਵਿੱਚ ਇੱਕ ਸ਼ਬਦ ਆ। ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ ਅੱਜ ਸਿੱਖ ਸੰਗਤ ਨੇ ਫਰੀਦਕੋਟ ਦੀ ਸਿੱਖ ਸੰਗਤ ਨੇ ਫਡੂਰ ਸਾਹਿਬ ਦੀ ਸਿੱਖ ਸੰਗਤ ਨੇ ਇੱਕ ਪੰਥਕ ਨਵੀਂ ਨਰੋਈ ਸਿਹਤਮੰਦ ਸਰਬੱਤ ਦੇ ਭਲੇ ਵਾਲੀ ਰਾਜਨੀਤੀ ਦਾ ਨੀਂਹ ਪੱਥਰ ਰੱਖਿਆ ਹੈ। ਔਰ ਇਹ ਜਿਹੜਾ ਨੀਂਹ ਪੱਥਰ ਇਹ ਮਹਿਲ ਦਾ ਰੂਪ ਧਾਰਨ ਕਰੂਗਾ ਜੋ ਪੰਜਾਬ ਦੇ ਨਾਲ ਸਿੱਖਾਂ ਦੇ ਨਾਲ ਅੱਜ ਤੱਕ ਦੀਆਂ ਸਰਕਾਰਾਂ ਨੇ ਸੈਂਟਰ ਦੀ ਸਰਕਾਰ ਨੇ ਬੇਇਨਸਾਫੀ ਕੀਤੀ ਜਾਂ ਧੱਕੇ ਕੀਤੇ ਇਹ ਉਹਨਾਂ ਦੇ ਮੂੰਹ ਦੇ ਉੱਤੇ ਜਪੇੜ ਵੀ ਹੋਊਗੀ ਅਕਾਲੀ ਦਲ ਦਾ ਇੰਨਾ ਪੱਦਰ ਇੱਥਾ ਆਉਣਾ ਉਹਦੇ ਪਿੱਛੇ ਕਾਰਨ ਕੀ ਸਮਝਦੇ ਇੱਥੇ ਅਕਾਲੀ ਦਲ ਹੁਣ ਕੋਈ ਰਹਿ ਐ ਨਹੀਂ ਗਿਆ ਸਾਰਿਆਂ ਦਾ ਭੋਗ ਪੈ ਗਿਆ ਵਾ ਇੱਥੇ ਉਹਨਾਂ ਨਵਾਂ ਅਕਾਲੀ ਦਾਲ ਖਾਲਸਾ ਪੰਥ ਦੀਆਂ ਰਵਾਇਤਾਂ ਦੇ ਮੁਕਾਬਕ ਪੈਦਾ ਹੋਊਗਾ ਜਿਸ ਨੂੰ ਜੀਤ ਸਿੰਘ ਮਾਨ ਨੂੰ ਵੀ ਇਸ ਵਾਰੀ ਲੋਕਾਂ 2027 ਦੇ ਵਿੱਚ 2027 ਦੇ ਵਿੱਚ ਪੰਜਾਬ ਦੇ ਅੰਦਰ ਖਾਲਸਾ ਪੰਥ ਦੀ ਨਰੋਲ ਸਰਕਾਰ ਬਣੂਗੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਤੁਸੀਂ ਆਪਣੇ ਉਮੀਦਵਾਰ ਉਤਾਰੋਗੇ 2027 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੀ ਖਾਲਸਾ ਪੰਥ ਦੇ ਹਵਾਲੇ ਹੋਊਗੀ ਔਰ ਖਾਲਸਾ ਪੰਥ ਉਹਨਾਂ ਲੋਕਾਂ ਨੂੰ ਵਿਧਾਨ ਸਭਾ ਦੇ ਅੰਦਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਉਤਾਰੂਗਾ ਜਿਹੜੇ ਲੋਕਾਂ ਦੀ ਬਹੁਤ ਵੱਡੀ ਪੰਥਕ ਸੇਵਾ ਹੋਊਗੀ ਬਹੁਤ ਵੱਡੀ ਪੰਥਕ ਕੁਰਬਾਨੀ ਹੋਊਗੀ ਫਰੀਦਕੋੜ ਦੀ ਸੀਟ ਖਟੂਰ ਸਾਹਿਬ ਦੀ ਸੀਟ ਦਾ ਜਿੱਤਣਾ ਅੱਜ ਖਾਲਸਾ ਪੰਥ ਨੇ ਕੁਰਬਾਨੀ ਵਾਲੇ ਲੋਕਾਂ ਨੂੰ ਜਿਨ੍ਹਾਂ ਨੂੰ ਅੱਜ ਤੱਕ ਲਤਾੜਿਆ ਗਿਆ ਮੋਕੇ-ਮੋਕੇ ਜਿਹੜੇ ਵੀ ਲੀਡਰ ਸਤਾ ਵਿੱਚ ਰਹੇ ਉਹਨਾਂ ਵੱਲੋਂ ਜਿਹੜਾ ਅੱਜ ਤੱਕ ਲਤਾੜਿਆ ਗਿਆ ਥੱਲੇ ਦੱਬਿਆ ਗਿਆ ਅੱਜ ਇੱਕ ਨਵੀਂ ਪੋ ਫੁੱਟੀ ਆ ਔਰ ਅਸੀਂ ਆਸ ਕਰਦੇ ਆ ਕਿ ਪੂਰਾ ਸਮੁੱਚਾ ਪੰਜਾਬ ਦੇਸ਼ ਵਿਦੇਸ਼ ਵਿੱਚ ਵਸਦੇ ਜਿਹੜੇ ਸਿੱਖ ਨੇ ਇਹ ਜਿਹੜੇ ਸਾਡੇ ਦੋ ਨੌਜਵਾਨ ਪਾਰਲੀਮੈਂਟ ਦੀਆਂ ਪੌੜੀਆਂ ਚੜ ਰਹੇ ਨੇ ਇਹਨਾਂ ਦੇ ਸਿਰ ਦੇ ਉੱਤੇ ਹੱਥ ਰੱਖੇ ਔਰ ਪੰਜਾਬ ਦੇ ਵਿੱਚ ਇੱਕ ਨਵੀਂ ਸਾਬੰਦਨੀ ਹੋ ਗਏ ਔਰ ਨਵੇਂ ਰਾਜ ਦੀ ਸਥਾਪਨਾ ਹੋਈ ਜਿਹੜੇ ਹੋਰ ਧਰਮ ਨਹੀਂ ਜਾਂ ਹੋਰ ਵਰਗ ਨਹੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੇ ਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ ਆਪਾਂ ਅੱਜ ਸਾਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਕਿ ਸਿੱਖਾਂ ਦਾ ਨਰੋਲ ਰਾਜ ਕਿਹੋ ਜਿਹਾ ਹੋਊਗਾ ਸਰਬੱਤ ਦੇ ਭਲੇ ਦੀ ਗੱਲ ਹੋਊਗੀ ਸਰਬੱਤ ਨੂੰ ਨਮਾਇੰਦਗੀ ਮਿਲੂਗੀ ਔਰ ਸਰਬੱਤ ਦੇ ਬਾਰੇ ਸੋਚਿਆ ਜਾਊਗਾ ਧੰਨਵਾਦ ਜੀ ਧੰਨਵਾਦ